ਮੈਂ ਵੇਚਦਾ ਨਹੀਂ।
ਨਹੀਂ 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 ਨਹੀਂ, ਪੈਸੇ ਪੁੱਛਣ ਦਾ ਕੀ ਹੈ?
ਪੈਸਿਆਂ ਦੀ ਤਾਂ ਕਹਿੰਦਾ ਲਾਲਚ ਨਹੀਂ ਬਾਪੂ ਨੂੰ।
ਹਾਂ, ਪੈਸੇ ਦਾ ਕਰੇ ਨਹੀਂ ਕਦੇ।
ਬਰੀਡਾਂ ਸੰਭਾਲੀਆਂ ਵੀ ਐ।
ਮੈਂ ਤਾਂ ਇੱਕ ਮਿੰਟ 'ਚ ਵੇਚ ਦੂੰ, ਜੇ ਆਪਦੀ ਤੇ ਆ ਕੇ ਮਿੰਟ 'ਚ ਚਾੜ ਦੇਣਾ ਮੈਂ ਤਾਂ ਇਹ।
ਨਹੀਂ ਨਹੀਂ, ਕਾਹਨੂੰ ਵੇਚਣਾ ਹੈ?
ਤੇ ਬਾਈ ਬਾਬਾ ਜੀ ਦਾ ਬਹੁਤ ਵਧੀਆ ਬੱਚਾ ਹੈ, ਸ਼ੌਕ ਨਾਲ ਜਿਵੇਂ ਤਰੇਉਤੀਦਾਰ ਇਹਨੂੰ ਕਹਿੰਦੇ ਨੇ, ਤਰੇਉਤੀਦਾਰ।
ਦੇਖ ਲੈ ਕੀ ਕਹਿੰਦਾ, ਦੇਖ ਲੈ ਨੱਥ।
ਇਹਦੀ ਚਰਬੀ ਦੇ ਵਿੱਚ ਤਰੇਉਤੀ ਹੈ, ਹਰੇਕ ਨੂੰ ਪਤਾ ਨਹੀਂ, ਖੁਸ਼ਕ ਪਿੰਡਾ ਨਹੀਂ ਹੈਗਾ ਵੀਰੇ।
ਹਾਂ, ਨਾਥਾ ਦੇਖ ਲੈ, ਇੱਧਰ ਆ ਜਾ।
ਹਾਂ, ਖੁਸ਼ਕ ਪਿੰਡਾ ਹੁੰਦਾ ਬਾਜੀ ਬੱਕਰੀ ਦਾ, ਸਾਨੂੰ ਬਰੀਡਾਂ ਬਾਰੇ ਪਤਾ ਹੈ।
ਹਾਂ ਹਾਂ
ਸਤਿ ਸ਼੍ਰੀ ਅਕਾਲ ਜੀ। ਬਾਬਾ ਜੀ ਦੀਆਂ ਕਾਲੀਆਂ ਬੱਕਰੀਆਂ, ਭੁੱਟੇ ਵਾਲੇ ਸਟਾਰ ਦੀਆਂ ਕਾਲੀਆਂ ਬੱਕਰੀਆਂ। ਤੇ ਅੱਜ ਦੇ ਵਿਰਸੇ ਦੇ ਵਿੱਚ ਬਾਬੇ ਨੇ ਪਾਈ ਵੀ ਹੈ ਗੋਭੀ, ਬੰਦ ਗੋਭੀ।
ਹਾਂ, ਹੈਂ?
ਸਾਡੇ ਬੰਦਿਆਂ ਨੂੰ ਛੇਤੀ ਬੰਦ ਗੋਭੀ ਨਹੀਂ ਮਿਲਦੀ, ਸਾਡੇ ਬੰਦਿਆਂ ਨੂੰ ਛੇਤੀ ਬੰਦ ਗੋਭੀ ਨਹੀਂ ਮਿਲਦੀ
ਕਾਲੀ ਕਾਲੀ।
ਨਹੀਂ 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 ਮਿਲਦੀ।
ਗਰੀਬ ਨੂੰ। ਅਸੀਂ ਕਹਿੰਦੇ ਬੰਦ ਗੋਭੀ ਦੀ ਦਾਲ ਬਣਾਈਏ, ਪਰ ਅੱਜ ਬਾਬੇ ਦੀਆਂ ਬੱਕਰੀਆਂ ਬੰਦ ਗੋਭੀ ਸਿੱਧੇ
ਹਾਂ ਹਾਂ ਹਾਂ, ਠੀਕ ਹੈ।
ਗੋਭੀ ਵੀ ਨਹੀਂ ਖਾਂਦੀਆਂ, ਗੋਭੀ ਨਹੀਂ ਖਾਂਦੀਆਂ।
ਮੂੰਹ ਨਹੀਂ, ਗੋਭੀ ਵੀ ਸਿੱਧੇ ਮੂੰਹ ਨਹੀਂ ਖਾਂਦੀਆਂ।
4 ਮਹੀਨੇ ਪਹਿਲਾਂ 120 ਰੁਪਏ ਕਿਲੋ ਸੀ।
ਇੱਕ ਨੇ ਦੀ, ਇੱਕ ਨੇ ਦੀ।
4 ਮਹੀਨੇ ਪਹਿਲਾਂ ਇਹੀ ਗੋਭੀ 120
ਚਾਰ ਲੱਖ ਨੂੰ, 4
ਜਿਵੇਂ ਕਹਿੰਦੇ ਹੁੰਦੇ,
ਤੇ ਇੱਥੇ ਬੱਕਰੀਆਂ ਖਾਂਦੀਆਂ।
ਲੱਖ ਨੂੰ ਕਿੱਲਾ ਵਿਕਿਆ। ਹਾਂ
ਜਿਵੇਂ ਕਹਿੰਦੇ ਹੁੰਦੇ ਨਾਭੇ ਦੀ ਇਹ ਬੰਦ ਬੋਤਲੇ ਨਹੀਂ ਤੈਨੂੰ ਪੀਣਗੇ ਨਸੀਬਾਂ ਵਾਲੇ।
ਵਾਲੇ, ਹਾਂ।
ਵਾਲੇ।
ਅੱਜ ਇਹ ਨਸੀਬਾਂ ਵਾਲਿਆਂ ਦੀਆਂ ਬੱਕਰੀਆਂ ਬੰਦ ਗੋਭੀ ਖਾਂਦੀਆਂ ਨੇ।
ਵੀਰੇ ਮੈਂ ਚੰਡੀਗੜ੍ਹ ਜਾਂਦਾ, ਕੋਈ ਤੈਨੂੰ ਪਤਾ ਸਲਾਦ ਬਣਾ ਕੇ ਖਾਂਦੇ ਆ, ਰਾਤ ਦੀਆਂ ਬੱਕਰੀਆਂ ਨਹੀਂ ਖਾਂਦੀਆਂ।
ਤੇ ਹੋਰ ਦਿਖਾਓ ਇੱਕ ਦੋ ਕਾਲੀ ਗਦਾ ਗਦਾ, ਆਪਾਂ ਐਂਡ ਕਰਾਂਗੇ। ਆ।